ਰਾਜਸਥਾਨ ਜੈਸਲਮੇਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਹਾਲ ਹੀ ਵਿੱਚ ਬੋਰਵੈੱਲ ਵਿੱਚੋਂ ਧਰਤੀ ਵਿੱਚੋਂ ਪਾਣੀ ਆਪਣੇ ਆਪ ਬਾਹਰ ਆਉਣ ਲੱਗਿਆ। ਇਸ ਘਟਨਾ ਨੂੰ ਕਈ ਕਈ ਲੋਕਾਂ ਨੇ ਚਮਤਕਾਰ ਕਹਿ ਦਿੱਤਾ। ਕਿਸੇ ਨੇ ਇਸ ਨੂੰ ਸਰਸਵਤੀ ਨਦੀ ਪ੍ਰਚਾਰ ਕੇ ਦੇਵੀ ਸ਼ਕਤੀ ਦਾ ਪ੍ਰਤੀਕ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਨੂੰ ਵਿਗਿਆਨਕ ਨਜ਼ਰੀਏ ਨਾਲ ਸਮਝਣਾ ਬਹੁਤ ਜ਼ਰੂਰੀ ਆ। ਇਹ ਇੱਕ ਭੂ ਵਿਗਿਆਨਕ ਪ੍ਰਕਿਰਿਆ। ਆਰਟੇਸ਼ੀਅਨ ਖੂਹ ਉਹ ਖੂਹ ਹੁੰਦੇ ਹਨ ਜਿੱਥੇ ਪਾਣੀ ਆਪਣੇ ਆਪ ਜ਼ਮੀਨ ਦੇ ਅੰਦਰੋਂ ਉੱਪਰ ਨੂੰ ਵਹਿਣ ਲੱਗਦਾ ਹੈ। ਇਹ ਪ੍ਰਕਿਰਿਆ ਇਸ ਗੱਲ 'ਤੇ ਆਧਾਰਿਤ ਹੁੰਦੀ ਹੈ ਕਿ ਜ਼ਮੀਨ ਦੀ ਹੇਠਲੀ ਪਾਣੀ ਵਾਲੀ ਪਰਤ ਵਿੱਚ ਪਾਣੀ ਉੱਚ ਦਬਾਅ 'ਤੇ ਫਸਿਆ ਰਹਿੰਦਾ। ਆਓ ਇਸ ਪ੍ਰਕਿਰਿਆ ਨੂੰ ਸਮਝੀਏ। ਜਦ ਪਾਣੀ ਵਾਲੀ ਪਰਤ ਦੇ ਉੱਪਰ ਅਤੇ ਹੇਠਾਂ ਅਣਭਿੱਜਤ ਪਰਤਾਂ ਹੁੰਦੀਆਂ ਹਨ, ਤਾਂ ਇਹ ਪਾਣੀ ਨੂੰ ਇੱਕ ਬੰਦ ਸਿਸਟਮ ਵਿੱਚ ਫਸਾ ਲੈਂਦੀਆਂ ਹਨ। ਜੇ ਜ਼ਮੀਨ ਦੇ ਕਿਸੇ ਹਿੱਸੇ ਵਿੱਚ ਟਿੱਪਾ ਆ ਜਾਂਦਾ ਹੈ ਜਾਂ ਬੋਰਵੈੱਲ ਡਰਿੱਲ ਜਾਂ ਸੁਰਾਖ ਕੀਤਾ ਜਾਂਦਾ ਹੈ, ਤਾਂ ਦਬਾਅ ਕਾਰਨ ਹੇਠਲਾ ਪਾਣੀ ਉੱਪਰ ਵੱਲ ਨੂੰ ਵਹਿਣ ਲੱਗਦਾ ਹੈ। ਜਦੋਂ ਅਸੀਂ ਇਸ ਨੂੰ ਭੂ ਵਿਗਿਆਨਕ ਨਜ਼ਰੀਏ ਤੋਂ ਸਮਝਦੇ ਹਾਂ, ਤਾਂ ਇਹ ਇੱਕ ਕੁਦਰਤੀ ਵਰਤਾਰਾ ਹੈ, ਚਮਤਕਾਰ ਨਹੀਂ ਹੈ। ਇਹਦੀ ਉਦਾਹਰਨ ਆ ਅਮਰੀਕਾ ਦੇ ਮਿਡਵੈਸਟ ਵਿੱਚ ਗ੍ਰੇਟ ਆਰਟੇਸ਼ੀਅਨ ਬੇਸਨ, ਇਸ ਦਾ ਇੱਕ ਵਿਸ਼ਾਲ ਉਦਾਹਰਨ ਹੈ, ਜਿੱਥੇ ਸੈਂਕੜੇ ਆਰਟੀਸ਼ੀਅਨ ਖੂਹ ਖੂਹ ਮੌਜੂਦ ਹਨ। ਦੂਜੀ ਉਦਾਹਰਨ ਇਹ ਆ, ਆਸਟ੍ਰੇਲੀਆ ਵਿੱਚ ਵੀ ਆਰਟੇਸ਼ੀਅਨ ਪਾਣੀ ਕਿਸਾਨਾਂ ਦੀਆਂ ਫਸਲਾਂ ਲਈ ਮੁੱਖ ਸਰੋਤ ਹਨ। ਆਸਟ੍ਰੇਲੀਆ ਦੇ ਵਿੱਚ ਵੀ ਆਰਟੇਸ਼ੀਅਨ ਖੂਹ ਹੈਗੇ ਆ। ਪਾਣੀ ਦਾ ਦਬਾਅ ਭੌਤਿਕ ਵਿਗਿਆਨ ਦਾ ਅਸੂਲ ਆ। ਪਾਣੀ ਦੇ ਦਬਾਅ ਨਾਲ ਉੱਪਰ ਵਹਿਣ ਦੀ ਪ੍ਰਕਿਰਿਆ ਪਾਸਕਲ ਦੇ ਸਿਧਾਂਤ ਨਾਲ ਸੰਬੰਧਿਤ ਹੈ। ਇਹ ਕਹਿੰਦਾ ਹੈ ਕਿ ਬੰਦ ਸਿਸਟਮ ਵਿੱਚ ਪਾਣੀ ਉੱਚ ਦਬਾਅ ਤੋਂ ਘੱਟ ਦਬਾਅ ਵਾਲੇ ਪਾਸੇ ਨੂੰ ਵਹਿੰਦਾ ਹੈ। ਕੁਝ ਲੋਕ ਇਸ ਘਟਨਾ ਨੂੰ ਸਰਸਵਤੀ ਨਦੀ ਦੀਆਂ ਪੁਰਾਣੀਆਂ ਮਿੱਥ ਕਥਾਵਾਂ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਨ, ਜਦ ਕਿ ਇਸ ਦਾ ਅਸਲੀ ਪ੍ਰਮਾਣ ਅਜੇ ਵੀ ਭੂ ਵਿਗਿਆਨਕ ਤਰੀਕੇ ਨਾਲ ਨਹੀਂ ਮਿਲਿਆ ਹੈ। ਇਸੇ ਤਰ੍ਹਾਂ ਇਹ ਵਿਗਿਆਨਕ ਨਜ਼ਰੀਏ ਤੋਂ ਬਿਲਕੁਲ ਗਲਤ ਹੈ। ਇਸ ਤਰ੍ਹਾਂ ਅਜਿਹੇ ਬਚਕਾਨੇ ਦਾਅਵਿਆਂ ਕਾਰਨ ਲੋਕਾਂ ਵਿੱਚ ਅੰਧ ਵਿਸ਼ਵਾਸ ਨੂੰ ਸ਼ਹਿ ਮਿਲਦੀ ਹੈ। ਧਾਰਮਿਕ ਵਰਮ ਭੈ ਭਰਮ ਪੈਦਾ ਕਰਕੇ ਪੁਜਾਰੀ ਜਮਾਤ ਅਤੇ ਕੁਝ ਰਾਜਨੀਤਿਕ ਸ਼ਹਿ ਪ੍ਰਾਪਤ ਤਾਕਤਾਂ ਅਜਿਹੀਆਂ ਘਟਨਾਵਾਂ ਨੂੰ ਚਮਤਕਾਰ ਦੇ ਰੂਪ ਵਿੱਚ ਪੇਸ਼ ਕਰਕੇ ਅੰਧ ਵਿਸ਼ਵਾਸ ਪ ਫੈਲਾਉਣ ਦਾ ਅਕਸਰ ਕੰਮ ਕਰਦੀਆਂ ਰਹਿੰਦੀਆਂ ਹਨ। ਇਹਦਾ ਵਿਗਿਆਨਕ ਸਬੂਤ ਆ ਕਿ ਭਾਰਤੀ ਭੂ ਵਿਗਿਆਨਕ ਸਰਵੇਖਣ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਕੁਦਰਤੀ ਘਟਨਾਵਾਂ ਦੱਸਿਆ ਹੈ। ਇਸਦੀ ਸਪਸ਼ਟਤਾ ਲਈ ਭਾਰਤ ਵਿੱਚ ਕਈ ਹੋਰ ਖੂਹਾਂ ਦੇ ਵੀ ਅਧਿਐਨ ਕੀਤੇ ਗਏ ਨੇਗੇ। ਅਜਿਹੇ ਅੰਧ ਵਿਸ਼ਵਾਸ ਦੇ ਆਮ ਜਨਮਾਨਸ 'ਤੇ ਬਹੁਤ ਨੁਕਸਦਾਰ ਪ੍ਰਭਾਵ ਪੈਂਦੇ ਆ। ਅਜਿਹੇ ਸਥਾਨਾਂ ਨੂੰ ਧਾਰਮਿਕ ਸਥਲ ਬਣਾਉਣ ਨਾਲ ਬੇਲੋੜੇ ਖਰਚੇ ਵੱਧਦੇ ਆ। ਉੱਥੇ ਆਉਣ ਵਾਲੇ ਲੋਕਾਂ ਵਿੱਚ ਗੈਰ ਵਿਗਿਆਨਕ ਨਜ਼ਰੀਏ ਪ੍ਰਫੁੱਲਤ ਹੁੰਦੇ ਆ ਅਤੇ ਉਹ ਤਰਕਸ਼ੀਲਤਾ ਤੋਂ ਜਾਂ ਵਿਗਿਆਨਕਤਾ ਤੋਂ ਦੂਰ ਹੋ ਜਾਂਦੇ ਆ, ਜਿਸ ਕਾਰਨ ਵਿਗਿਆਨਕ ਜਾਗਰੂਕਤਾ ਘਾਟ ਹੋਣ ਕਰਕੇ ਲੋਕ ਵਿਗਿਆਨਕ ਸੱਚਾਈਆਂ ਦੀ ਬਜਾਏ ਵਹਿਮਾਂ ਭਰਮਾਂ 'ਤੇ ਵਿਸ਼ਵਾਸ ਕਰਨ ਲੱਗਦੇ ਆ। ਇਹੋ ਜਿਹੇ ਸਮਿਆਂ ਦੇ ਵਿੱਚ, ਇਹੋ ਜਿਹੇ ਚਮਤਕਾਰਾਂ ਦੇ ਵੇਲਿਆਂ ਦੇ ਵਿੱਚ ਤਰਕਸ਼ੀਲ ਸਿੱਖਿਆ ਦੀ ਬਹੁਤ ਅਹਿਮੀਅਤ ਆ। ਸਿੱਖਿਆ ਪ੍ਰਣਾਲੀ ਵਿੱਚ ਇਸ ਤਰ੍ਹਾਂ ਦੇ ਭੂ ਵਿਗਿਆਨਕ ਸਿਧਾਂਤਾਂ ਦੀ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣ ਦੀ ਲੋੜ ਹੈ। ਲੋਕਾਂ ਨੂੰ ਸਮਝਾਉਣਾ ਜ਼ਰੂਰੀ ਹੈ ਕਿ ਕੁਦਰਤੀ ਘਟਨਾਵਾਂ ਨੂੰ ਚਮਤਕਾਰ ਨਹੀਂ ਸਮਝਿਆ ਜਾਣਾ ਚਾਹੀਦਾ, ਸਗੋਂ ਇਸ ਤਰ੍ਹਾਂ ਦੇ ਆਰਟੇਸ਼ਨ ਖੂਹਾਂ ਦੀਆਂ ਘਟਨਾਵਾਂ ਨੂੰ ਵਿਗਿਆਨਕ ਨਜ਼ਰੀਏ ਤੋਂ ਸਮਝਣ ਦੀ ਜ਼ਰੂਰਤ ਆ। ਸਾਨੂੰ ਤਰਕਸ਼ੀਲ ਅਤੇ ਵਿਗਿਆਨਕ ਨਜ਼ਰੀਏ ਨੂੰ ਅਪਣਾਉਣਾ ਚਾਹੀਦਾ ਅਤੇ ਅੰਧ ਵਿਸ਼ਵਾਸਾਂ ਤੋਂ ਬਚਣਾ ਚਾਹੀਦਾ, ਫਿਰ ਹੀ ਸਾਡੇ ਸਮਾਜ ਨੂੰ ਸਹੀ ਦਿਸ਼ਾ ਮਿਲੇਗੀ, ਲੋਕ ਫਾਲਤੂ ਦੇ ਅੰਧ ਵਿਸ਼ਵਾਸਾਂ ਤੋਂ ਬਚੇ ਰਹਿਣਗੇ। ਧੰਨਵਾਦ।